ਚੈਨਲ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਆਏ ਹਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਨਰਿੰਦਰਪੁਰ ਦੇ ਵਿੱਚ, ਜਿੱਥੇ ਕਿ ਸਰਦਾਰ ਬਲਦੇਵ ਸਿੰਘ ਚਹਿਲ ਜੀ ਦੀ ਯਾਦ ਵਿੱਚ ਇੱਕ ਚੈਰੀਟੇਬਲ ਟਰਸਟ ਬਣਾਇਆ ਗਿਆ। ਉਹਨਾਂ ਵੱਲੋਂ ਮਹੀਨੇ ਬਾਅਦ, 15 ਦਿਨਾਂ ਬਾਅਦ ਜਾਂ 2 ਮਹੀਨਿਆਂ ਬਾਅਦ ਇੱਥੇ ਇੱਕ ਕੈਂਪ ਲਗਾਇਆ ਜਾਂਦਾ, ਕਿਸੇ ਕਿਸੇ ਬਿਮਾਰੀ ਦਾ, ਕਦੇ ਕਿਸੇ ਬਿਮਾਰੀ ਦਾ ਲੈ ਕੇ, ਤਿੰਨ ਚਾਰ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਇਹ ਬੜੀ ਸੇਵਾ ਕਰ ਰਹੇ ਨੇ ਪਿੰਡ ਦੀ ਔਰ ਪਿੰਡ ਦੇ ਨਾਲ ਲੱਗਦੇ ਹੋਰ ਲੋਕਾਂ ਦੀ ਵੀ। ਆਪਾਂ ਅੱਜ ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ, ਜਿਹੜੇ ਕਿ ਸਰਦਾਰ ਬਲਦੇਵ ਸਿੰਘ ਚਹਿਲ ਜੀ ਦੇ ਲੜਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਨਾਲ। ਇਹ ਇਹਨਾਂ ਨੇ ਸ਼ੁਰੂ ਕੀਤੀ ਹੈ, ਸ਼ੁਰੂ ਕਰਨ ਤੋਂ ਬਾਅਦ ਅੱਗੇ ਇਹ ਕੀ ਕੁਝ ਕਰਨ ਜਾ ਰਹੇ ਨੇ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਆਓ ਆਪਾਂ ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਆਪਾਂ ਤੁਹਾਨੂੰ ਦੇਖ ਰਹੇ ਹਾਂ ਕਾਫੀ ਸਮੇਂ ਲੰਮੇ ਤੋਂ ਤੁਸੀਂ ਇੱਥੇ ਲੋਕਾਂ ਦੀ ਸਮਾਜ ਸੇਵਾ ਕਰ ਰਹੇ ਹੋ, ਨਾਲ ਤੁਸੀਂ ਡਾਕਟਰ ਹੋ, ਇੱਕ ਪ੍ਰੋਫੈਸ਼ਨਲ ਵਧੀਆ ਡਾਕਟਰ ਹੋ। ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਿਵੇਂ ਲੱਗਿਆ ਵੀ ਇੱਥੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਇੱਥੋਂ ਦੇ ਲੋਕਾਂ ਬਾਰੇ ਤੁਹਾਨੂੰ ਪਤਾ ਹੈ, ਤੇ ਤੁਸੀਂ ਕੀ ਸੋਚ ਕੇ ਇਹ ਕੰਮ ਸ਼ੁਰੂ ਕੀਤਾ ਜੀ?
ਭੁਪਿੰਦਰ ਜੀ, ਦੇਖੋ, ਮੈਂ ਇਹ ਪਿੰਡ ਨੂੰ ਬਿਲੋਂਗ ਕਰਦਾ ਗਾ। ਬਹੁਤ ਵਾਰ ਜਦੋਂ ਵੀ ਮੈਂ ਆਉਂਦਾ ਸੀ, ਘੱਟ ਆਉਂਦਾ ਸੀ, ਪਰ ਹੈਲਥ ਦਾ ਇੰਨਾ ਇੱਥੇ ਪ੍ਰੋਬਲਮ ਸੀ ਕਿ ਬੜੇ ਲੋਕ ਆਉਂਦੇ ਸੀ ਤੇ ਕਈ ਵਾਰੀ ਮੈਂ ਹੀ ਕਨਫਿਊਜ਼ ਹੋ ਜਾਂਦਾ ਸੀ ਕਿ ਆਪਦੇ ਫੀਲਡ ਤੋਂ ਬਾਹਰ ਲੋਕਾਂ ਨੂੰ ਕਿਵੇਂ ਦੇਖਿਆ ਜਾਵੇ। ਤੇ ਫਿਰ ਮੇਰੇ ਫਾਦਰ ਸਾਹਿਬ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਨੂੰ ਵੀ ਮੈਡੀਕਲ ਦੀ ਪ੍ਰੋਬਲਮ ਹੋਈ ਸੀ ਤੇ ਬੜਾ ਰਿਹਾ। ਤੇ ਫਿਰ ਮੈਂ, ਲੰਬੀ ਕਹਾਣੀ ਹੈ ਕਿ ਮੈਂ ਡਾਕਟਰ ਬਣਿਆ, ਫਿਰ ਆਰਥੋਪੈਡਿਕ ਸਰਜਨ ਬਣਿਆ, ਸਪਾਈਨ ਸਰਜਨ ਬਣਿਆ। ਫਿਰ ਮੈਂ ਸੋਚਿਆ ਕਿ ਇਹ ਸਾਰੇ ਨੂੰ ਇੱਕ ਫਾਰਮਲ ਰੂਪ ਦੇ ਕੇ ਕੀਤਾ ਜਾਵੇ ਤਾਂ ਬੈਟਰ ਹੈ। ਤਾਂ ਫਿਰ ਟਰਸਟ ਬਣਾਇਆ ਗਿਆ ਫਾਦਰ ਸਾਹਿਬ ਦੇ ਨਾਂ ਤੇ। ਤਾਂ ਉਹ ਟਰਸਟ 'ਚ ਫਿਰ ਮਹੀਨੇ ਬਾਅਦ ਕੋਈ ਨਾ ਕੋਈ ਕੈਂਪ ਲਾਇਆ ਜਾਂਦਾ। ਸਭ ਤੋਂ ਪਹਿਲਾਂ ਆਈ ਦਾ, ਅੱਖਾਂ ਦਾ ਕੈਂਪ ਲੱਗਿਆ, ਫਿਰ ਹੱਡੀਆਂ ਦਾ ਕੈਂਪ ਲੱਗਿਆ, ਫਿਰ ਲਾਸਟ ਟਾਈਮ ਹੀਅਰਿੰਗ ਏਡ, ਲੋਕਾਂ ਦੀਆਂ ਸੁਣਨ ਦੇ ਟੈਸਟ ਹੋਏ। ਅੱਜ ਅਸੀਂ ਉਹਨਾਂ ਦਾ, ਜਿਨ੍ਹਾਂ ਦੇ ਟੈਸਟ ਹੋਏ ਸੀ, ਉਹਨਾਂ ਦੀਆਂ ਮਸ਼ੀਨਾਂ ਬਣ ਗਈਆਂ, ਅਸੀਂ ਉਹ ਦੇਣ ਆਏ ਹਾਂ ਤੇ ਫਿਰ ਨਵੇਂ ਬੰਦਿਆਂ ਦੇ ਹੋਰ ਟੈਸਟ ਕਰਾਂਗੇ। ਨਾਲ ਮੈਨੂੰ ਸੀ ਕਿ ਇੱਥੇ ਇਸ ਏਰੀਏ 'ਚ ਫਲੱਡ ਦਾ ਇੰਨਾ ਪ੍ਰਭਾਵ ਨਹੀਂ ਪਿਆ, ਪਰ ਅਸੀਂ ਸਾਰੀਆਂ ਦਵਾਈਆਂ ਵਗੈਰਾ ਲੈ ਕੇ ਆਏ ਸੀ ਕਿ ਬੱਚਿਆਂ ਲਈ, ਬਿਮਾਰੀਆਂ ਲਈ ਜਾਂ ਜਿਹੜੀ ਸਕਿਨ ਦੀ ਇਨਫੈਕਸ਼ਨ ਹੋਈ ਸੀ ਉਹਨਾਂ ਲਈ। ਤੋ ਅੱਜ ਅਸੀਂ ਜਨਰਲ ਕੈਂਪ ਵੀ ਨਾਲ ਲਾ ਰਹੇ ਹਾਂ। ਤੇ ਤੁਹਾਨੂੰ ਹੋਰ ਜਾਣ ਕੇ ਖੁਸ਼ੀ ਹੋਏਗੀ ਕਿ ਇਸ ਏਰੀਏ 'ਚ ਦੋ ਸਕੂਲ, ਇੱਕ ਆਪਣੇ ਪਿੰਡ ਦਾ ਸਕੂਲ ਤੇ ਇੱਕ ਕਲੇਰੀ ਦਾ ਸਕੂਲ, ਦੋ ਅਸੀਂ ਰੈਨੋਵੇਟ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ 'ਚ ਕਿ ਲੜਕੇ ਲੜਕੀਆਂ ਦੇ ਬਿਲਕੁਲ ਨਵੇਂ ਬਾਥਰੂਮ, ਨਾਲ ਉਹ ਪਾਣੀ ਪੀਣ ਵਾਲਾ ਆਰਓ ਸਿਸਟਮ, ਨਵੇਂ ਕਲਾਸਰੂਮ, LED smart screen, ਉਹ ਸਾਰਾ ਸ਼ੁਰੂ ਹੋ ਗਿਆ। ਕੱਲ੍ਹ ਅਸੀਂ ਦੇਖਣ ਗਏ ਸੀ, ਕਾਫੀ ਕੰਮ ਹੋ ਚੁੱਕਿਆ ਤੇ ਬੱਚਿਆਂ ਨੂੰ ਵੀ ਮਿਲੇ, ਬੱਚੇ ਬੜੇ ਖੁਸ਼ ਹੋਏ। ਤੇ ਬੱਚਿਆਂ ਨੂੰ ਕਲੇਰੀ ਵੀ, ਇੱਧਰ ਵੀ ਦੋਨੋਂ ਪ੍ਰਾਇਮਰੀ ਸਕੂਲ ਰਿਪੇਅਰ ਹੋ ਰਹੇ।
ਬਸ ਬਸ, ਛੱਡ ਦੇ, ਛੱਡ ਦੇ, ਛੱਡ ਦੇ।
ਅਗਲੇ ਮਹੀਨੇ ਤੱਕ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਅਸੀਂ ਉਹ ਸਕੂਲ ਦਿਖਾਈਏ ਤੁਹਾਨੂੰ, ਉਹਨਾਂ ਦਾ ਪਹਿਲਾਂ ਕਿਵੇਂ ਸੀ ਤੇ ਹੁਣ ਕਿਵੇਂ। ਤੇ ਕਲੇਰੀ ਵਾਲੇ ਸਕੂਲ ਬਹੁਤ ਵਧੀਆ, ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਸਾਡੇ ਦੋ ਕਲਾਸਰੂਮ 'ਚ ਏਸੀ ਨਹੀਂ ਹੈ, ਤੇ ਅਸੀਂ ਉਹਨਾਂ ਦਾ ਕਲਾਸਰੂਮ ਬੱਚਿਆਂ ਲਈ ਏਸੀ ਕਲਾਸਰੂਮ ਵੀ ਬਣਾ ਰਹੇ ਹਾਂ।
ਡਾਕਟਰ ਸਾਹਿਬ, ਇੱਥੇ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਮੈਂ ਇੱਕ ਗੱਲ ਤੋਂ ਸਹਿਮਤ ਨਹੀਂ ਹੈਗਾ ਵੀ ਆਪਾਂ ਏਸੀ ਲਾ ਕੇ ਦੇ ਰਹੇ ਹਾਂ ਉਹਨਾਂ ਨੂੰ। ਡਾਕਟਰ ਸਾਹਿਬ, ਆਪਾਂ ਨੂੰ ਪਤਾ ਵੀ ਆਪਣਾ ਏਰੀਆ ਕਿਹੋ ਜਿਹਾ ਹੈਗਾ, ਇੱਥੇ ਏਸੀ ਦੀ ਬਜਾਏ ਜੇ ਅਸੀਂ ਉਹਨਾਂ ਨੂੰ ਟੀਚਰ ਦੀ ਕੋਈ ਪ੍ਰੋਵਾਈਡ ਕਰ ਦਿੰਦੇ, ਉਹ ਵਧੀਆ ਨਹੀਂ ਸੀ? ਕਿਉਂਕਿ ਐਜੂਕੇਸ਼ਨ ਪਹਿਲਾਂ ਜ਼ਰੂਰੀ ਹੈ, ਏਸੀ ਬਾਅਦ 'ਚ।
ਨਹੀਂ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਟੀਚਰਾਂ ਦੀ ਕੋਈ ਕਮੀ ਨਹੀਂ। ਦੋਨੇ ਸਕੂਲਾਂ 'ਚ ਮੈਂ ਦੇਖਿਆ, ਹੁਣ ਅੱਜ ਦੀ ਡੇਟ 'ਚ ਫੁੱਲ ਸਟਾਫ ਆ ਉਹਨਾਂ ਦਾ, ਮਿਡ ਡੇ ਮੀਲ ਦਾ ਵੀ ਪੂਰੇ ਤਿਆਰੀ ਹੈ। ਸੋ ਕਲੇਰੀ 'ਚ ਤਾਂ ਮੈਂ ਦੇਖਿਆ ਉਹਨਾਂ ਨੇ ਟੀਚਰਸ ਨੇ ਆਪਦਾ ਕਿਚਨ ਗਾਰਡਨ ਬਣਾਇਆ ਹੋਇਆ ਸੀ, ਲੋਕਲ ਸਬਜ਼ੀਆਂ ਯੂਜ਼ ਕਰ ਰਹੇ ਸੀ ਤੇ ਉਹ ਕਾਫੀ ਮਾਡਰਨ ਸਕੂਲ ਨੇ। ਉੱਥੇ ਪੰਜ ਕਲਾਸਾਂ ਸੀ ਜਿਨ੍ਹਾਂ 'ਚ ਤਿੰਨ 'ਚ ਏਸੀ ਲੱਗਿਆ ਸੀ। ਉਹ ਕਹਿ ਰਹੇ ਕਿ ਦੋ ਬੱਚੇ ਇਤਰਾਜ਼ ਕਰਦੇ ਕਿ ਸਾਡੇ ਘਰ 'ਚ ਏਸੀ ਨਹੀਂ ਹੈ। ਇਹ ਦੂਜਾ ਇਹ ਹੈ ਕਿ ਕਈ ਵਾਰੀ ਆਪਾਂ ਨੂੰ ਐਂ ਲੱਗਦਾ ਕਿ ਜ਼ਿਆਦਾ ਫੈਸਿਲਿਟੀ ਨਹੀਂ ਦਿਓ, ਤੁਸੀਂ ਕਿਸੇ ਵੱਡੇ ਬੰਦੇ ਨਾਲ ਗੱਲ ਕਰੋ। ਮੇਰੇ ਘਰੇ ਵੀ ਆਰਗੂਮੈਂਟ ਹੋ ਗਿਆ ਕਿ ਜੇ ਸਕੂਲ 'ਚ ਏਸੀ ਲੱਗਿਆ ਤਾਂ ਉਹ ਘਰੇ ਆ ਕੇ ਵੀ ਏਸੀ ਮੰਗਣਗੇ, ਫਿਰ ਉਹ ਰਹਿਣਗੇ ਘਰੇ, ਲੜਨਗੇ।
ਬਿਲਕੁਲ।
ਤੇ ਉਹ ਹੁੰਦਾ। ਪਰ ਮੇਰਾ ਕਹਿਣ ਦਾ ਇਹ ਮਤਲਬ ਹੈ ਕਿ ਜਿਹੜਾ ਕਈ ਵਾਰੀ ਕੋਈ ਇਹੀ ਇਨਸੈਂਟਿਵ ਨਾਲ ਕਿ ਵਧੀਆ ਏਸੀ ਹੈ, 6 ਘੰਟੇ ਚੰਗੇ ਤਰੀਕੇ ਨਾਲ ਉੱਥੇ ਬੈਠ ਕੇ ਪੜ੍ਹਿਆ ਜਾਵੇ, ਤਾਂ ਬੱਚੇ ਕਈ ਵਾਰੀ ਉਹਦੇ ਕਰਕੇ ਉਲਟਾ ਵੀ ਹੋ ਜਾਂਦਾ ਕਿ ਜਾਣ ਲੱਗ ਜਾਂਦੇ ਆ ਸਕੂਲ।
ਹਾਂ, ਇਹ ਵੀ ਗੱਲ ਤੁਹਾਡੀ ਬਿਲਕੁਲ ਸਹੀ ਹੈ। ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਇੱਥੇ ਆਏ ਆ, ਤੁਸੀਂ ਗੱਲ ਕਰ ਰਹੇ ਹੋ, ਇੱਥੇ ਤੁਹਾਨੂੰ ਲੋਕਾਂ ਦਾ ਜਿਹੜਾ ਬਿਹੇਵੀਅਰ ਹੈ ਜਾਂ ਲੋਕਾਂ ਦੀ ਜਿਹੜੀ ਭਾਸ਼ਾ ਹੈ, ਕਿਉਂਕਿ ਤੁਸੀਂ ਭਾਵੇਂ ਜਨਮ ਇੱਥੇ ਲਿਆ ਲੇਕਿਨ ਬਾਅਦ ਲੰਮਾ ਸਮਾਂ ਹੁਣ ਤੁਸੀਂ ਬਾਹਰ ਹੋ, ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੁਣ?
ਨਹੀਂ ਦੇਖੋ, ਦੋ ਤਿੰਨ ਚੀਜ਼ਾਂ ਬੜਾ ਜ਼ਰੂਰੀ ਹੈ ਕਿ ਇੱਥੇ ਆਪਣੇ ਪੰਜਾਬ 'ਚ ਹੈਲਥ ਕੇਅਰ ਇੱਕ ਤਾਂ ਟ੍ਰੈਡੀਸ਼ਨਲ ਤਰੀਕੇ ਆ ਵੀ ਆਪਾਂ ਤੁਹਾਨੂੰ ਜੇ ਕੋਈ ਖੰਘ ਹੋ ਜੇ ਜਾਂ ਕੋਈ ਵੱਜੇ, ਸਦੀਆਂ ਤੋਂ ਲੋਕ ਕਹਿ ਰਹੇ ਕਿ ਇਹਦਾ ਇਲਾਜ ਆਹੀ ਹੋਏਗਾ, ਜਿਹੜਾ ਕਿ ਮੇਰੇ ਇਲਾਜ ਨਾਲੋਂ ਥੋੜ੍ਹਾ ਮੁਸ਼ਕਿਲ ਅਲੱਗ ਹੋਏਗਾ। ਤਾਂ ਉਹਨਾਂ ਲੋਕਾਂ ਨੂੰ ਕਈ ਵਾਰੀ ਐਂ ਨਹੀਂ ਕਹਿ ਸਕਦੇ ਕਿ ਤੁਸੀਂ ਜੋ ਕਰਦੇ ਰਹੋ, ਤੇ ਉਹਨਾਂ ਨੂੰ ਸਮਝਾ ਕੇ ਪਿਆਰ ਨਾਲ ਕਰਕੇ ਉਹ ਕਰਨਾ ਜ਼ਰੂਰੀ ਪੈਂਦਾ ਕਿ ਟ੍ਰੈਡੀਸ਼ਨਲ ਤਰੀਕੇ ਨੂੰ ਮਾਡਰਨ ਦੇ ਨਾਲ ਕਿਵੇਂ ਮਿਲਾਇਆ ਜਾਵੇ।
ਮਿਲਾਇਆ ਜਾਵੇ।
ਕਿਉਂਕਿ ਜਿਹੜੀ ਐਮਰਜੈਂਸੀ ਆ ਤਾਂ ਉਹਦੇ 'ਚ ਤਾਂ ਅਸੀਂ ਹਮੇਸ਼ਾ ਕਵਾਂਗੇ ਕਿ ਸਾਡੀ ਗੱਲ ਮੰਨੋ। ਜਿਵੇਂ ਦੂਜੀ ਗੱਲ ਹੈ, ਕੋਈ ਕਹੇਗਾ ਮੈਂ ਹੋਮੋਪੈਥੀ ਲੈ ਲਈ, ਮੈਂ ਆਹ ਕਾੜ੍ਹਾ ਪੀ ਲਿਆ, ਗਲਾ ਖਰਾਬ ਆ, ਉਹ ਆ, ਅਸੀਂ ਕਿ ਜ਼ਰੂਰ ਉਹਨਾਂ ਨੂੰ ਕਹਿੰਦੇ ਕਰੋ, ਕੋਈ ਪ੍ਰੋਬਲਮ ਨਹੀਂ, ਉਹ ਗਲਤ ਨਹੀਂ ਹੈਗੇ। ਤੇ ਇਸ ਲਈ ਉਹ ਮਿਲ ਜੁਲ ਕੇ ਚੱਲਣ ਵਾਲੀ ਗੱਲ ਆ। ਤੁਸੀਂ ਇੱਕ ਬਿਲਕੁਲ ਰਿਜਿਡ ਨਹੀਂ ਹੋ ਸਕਦੇ ਕਿ ਸਾਡਾ ਆਹੀ ਕਰੋ।
ਅੱਛਾ ਡਾਕਟਰ ਸਾਹਿਬ, ਮੈਂ ਇੱਕ ਚੀਜ਼ ਤੁਹਾਡੇ ਇੱਥੇ ਆ ਕੇ ਕੈਂਪ ਦੇ ਵਿੱਚ ਇੱਕ ਹੋਰ ਚੀਜ਼ ਦੇਖਿਆ ਕਿ ਤੁਸੀਂ ਬੇਟੀਆਂ ਨੂੰ ਨਾਲ ਲੈ ਕੇ ਆਏ ਹੋ। ਉਹ ਬੇਟੀਆਂ ਦਾ ਨਾਲ ਮੈਂ ਥੋੜ੍ਹੀ ਜਿਹੀ ਗੱਲਬਾਤ ਕੀਤੀ ਆ, ਉਹ ਪਲੱਸ 2 'ਚ ਮੈਡੀਕਲ ਕਰ ਰਹੀ ਹੈ ਤੇ ਮੈਨੂੰ ਇਸੇ ਤਰ੍ਹਾਂ ਅੱਛਾ ਲੱਗਿਆ ਵੀ ਜਦੋਂ ਉਹ ਹੁਣ ਲੋਕਾਂ 'ਚ ਵਿਚਰ ਰਹੇ ਨੇ, ਪੇਸ਼ੈਂਟਾਂ 'ਚ ਵਿਚਰ ਰਹੇ ਨੇ, ਤਾਂ ਮੇਰੇ ਖਿਆਲ ਉਹ ਵੀ ਤੁਹਾਡੇ ਵਾਂਗੂ ਇਸ ਤਰ੍ਹਾਂ ਕਰੇਗੀ।
ਇਹ ਦੇਖੋ, ਇਹ ਬੱਚਾ ਨੂੰ ਅੱਜ ਕੱਲ੍ਹ ਦੇ ਬੱਚੇ ਕਾਫੀ ਡਾਕਟਰ ਬਣਨਾ ਨਹੀਂ ਚਾਹ ਰਹੇ ਕਿਉਂਕਿ ਬੜਾ ਲੰਬਾ ਹੈ। ਜਦੋਂ ਤੱਕ ਉਹ ਡਾਕਟਰ ਟ੍ਰੇਨਿੰਗ ਕਰਕੇ ਆਉਂਦੇ ਆ ਤਾਂ ਘੱਟੋ ਘੱਟ 35-40 ਸਾਲ ਦੇ ਹੋ ਜਾਂਦੇ ਆ। ਉਹਨਾਂ ਦੇ ਨਾਲ ਜਿਹੜੇ MBA ਹੈ ਉਹ ਕਰਦੇ ਆ, ਉਹਨਾਂ ਨਾਲੋਂ ਡਬਲ ਪੈਸੇ ਕਮਾਉਂਦੇ ਆ ਤੇ 25-30 ਸਾਲ 'ਚ ਸੈੱਟ ਹੋ ਜਾਂਦੇ ਆ। ਤੇ ਇਹ ਬੇਟੀ ਨੂੰ ਬੜਾ ਮੈਂ ਸਮਝਾਇਆ, ਪਰ ਇਹ ਕਹਿ ਰਹੀ ਹੈ ਕਿ ਮੈਂ ਡਾਕਟਰ ਬਣਨਾ ਤੇ ਮੇਰੇ ਨਾਲ ਹਸਪੀਟਲ 'ਚ ਵੀ ਆ ਕੇ ਪੇਸ਼ੈਂਟ ਦੇਖਦੀ ਹੈ ਤਾਂ ਸਭ ਕਰਦੀ ਹੈ। ਤੇ ਮੈਂ ਇਹਨੂੰ ਇਹ ਕਿਹਾ ਕਿ ਤੈਨੂੰ ਫਿਰ ਐਤਕੀ ਲਾਈਵ ਡੈਮੋਸਟ੍ਰੇਸ਼ਨ ਵੀ ਦਿਖਾਉਂਦੇ ਆ ਤੇ ਧੁੱਪ 'ਚ ਬਿਠਾ ਕੇ ਮਰੀਜ਼ ਦਿਖਾਉਂਦੇ ਆ, ਫਿਰ ਤੈਨੂੰ ਪਤਾ ਲੱਗੇਗਾ ਕੀ ਆ। ਤਾਂ ਉਹ ਬੜੀ ਐਂਥੂਸੀਆਸਟਿਕ ਹੈ, ਮੇਰੇ ਨਾਲੋਂ ਜ਼ਿਆਦਾ ਕੰਮ ਕਰ ਰਹੀ ਹੈ, ਸਾਰਾ ਡਾਟਾ ਰੱਖ ਰਹੀ ਹੈ, ਸਭ ਕੈਂਪ ਦਾ ਇਹੀ ਕਰਦੀ ਹੈ, ਸਾਡੇ ਟਰਸਟ ਦਾ ਸਾਰਾ ਉਹ ਵੈਬਸਾਈਟ ਇਹ ਉਹ, ਇਹਦਾ ਬਹੁਤ ਵੱਡਾ ਯੋਗਦਾਨ ਹੈ।
ਅੱਛਾ ਡਾਕਟਰ ਸਾਹਿਬ, ਇਹ ਨਹੀਂ ਲੱਗਦਾ ਵੀ ਆਪਾਂ ਨੂੰ ਜਿਸ ਤਰ੍ਹਾਂ ਤੁਸੀਂ ਬੱਚੇ ਲੈ ਆਓ, ਜੇ ਸਾਰੇ ਲੋਕ ਹੀ ਇਸ ਤਰ੍ਹਾਂ ਆਪਦੇ ਆਪਦੇ ਪ੍ਰੋਫੈਸ਼ਨਲ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਣ ਤਾਂ ਕਿ ਉਹ ਬੱਚੇ ਸਾਡੇ ਵਿਹਲੇ ਰਹਿਣ ਦੀ ਬਜਾਏ ਜਾਂ ਸੁਸਤੀ ਪੈਣ ਦੀ ਬਜਾਏ ਲੋਕਾਂ ਦੇ ਵਿੱਚ ਵਿਚਰ ਕੇ ਅੱਛੇ ਰਿਜ਼ਲਟ ਦੇ ਸਕਦੇ ਨੇ?
ਜ਼ਰੂਰ ਚਾਹੀਦਾ। ਦੇਖੋ, ਤੁਸੀਂ ਚੀਨ ਤੇ ਕਦੇ ਜਾਪਾਨ 'ਚ ਜਾ ਕੇ ਦੇਖੋ, ਬੱਚੇ ਆਪਣਾ ਸਾਰਾ ਸਕੂਲ ਖੁਦ ਸਾਫ਼ ਕਰਦੇ ਆ, ਸਾਰਾ ਕੁਝ ਨਾਲ ਕਰਦੇ ਆ, ਹਰੇਕ ਕੰਮ ਕਰਦੇ ਆ। ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਸਿਖਾਇਆ ਜਾਂਦਾ ਹੈਗਾ।
ਸਾਡੇ ਉਲਟਾ ਹੈ।
ਹਾਂ, ਇੱਥੇ ਤੁਸੀਂ ਕਿਸੇ ਨੂੰ ਕਹਿ ਦੋਗੇ ਤਾਂ ਉਹ ਟੀਚਰ ਨੂੰ ਕਢਵਾ ਦੇਗਾ ਕੱਲ੍ਹ ਨੂੰ ਕਿ ਸਾਡੇ ਬੱਚੇ ਤੋਂ ਇਹਨੇ ਆਹ ਕੰਮ ਕਰਾ ਲਿਆ। ਤਾਂ ਇਹ ਜ਼ਰੂਰੀ ਹੈ, ਇਹ ਤਾਂ ਆਦਤਾਂ ਪਾਈਆਂ ਜਿਵੇਂ।
ਹਾਂ, ਅੱਛੀ ਗੱਲ ਹੈ ਨਾ, ਇਹਨਾਂ ਨੂੰ ਆਇਆ ਮੈਨੂੰ ਬਹੁਤ ਅੱਛਾ ਲੱਗਿਆ।
ਬਹੁਤ ਅੱਛਾ, ਜ਼ਰੂਰ ਹੈ। ਆਪ ਨੂੰ ਤੁਹਾਨੂੰ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਘਰਦਿਆਂ ਨੇ ਕਿੰਨੀ ਮਿਹਨਤ ਕੀਤੀ ਹੈ, ਉਹ ਕਿਵੇਂ ਕੰਮ ਕੀਤਾ, ਉਹਨਾਂ ਦੇ ਤਰੀਕਾ। ਪ੍ਰੋਬਲਮ ਇਹ ਹੁੰਦੀ ਹੈ ਕਿ ਅੱਜ ਦੀ ਡੇਟ 'ਚ ਜਿਹੜੇ ਘਰਦਿਆਂ ਨੇ ਦੇਖਿਆ ਹੋਇਆ, ਉਹ ਕਹਿੰਦੇ ਕਿ ਸਾਡੇ ਬੱਚੇ ਇਹ ਨਾ ਦੇਖਣ, ਅਸੀਂ ਉਹਨਾਂ ਨੂੰ ਜ਼ਿਆਦਾ ਸੁੱਖ ਦਈਏ ਕੋਈ, ਤੇ ਉਹ ਫਿਰ ਪ੍ਰੋਬਲਮ ਬਾਅਦ 'ਚ ਆ ਕੇ ਤੰਗ ਕਰਦੇ ਆ।
ਅੱਜ ਜੇ ਨਸ਼ੇ ਦੇ ਵਿੱਚ ਕਈ ਅੱਛੇ ਘਰਾਂ ਦੇ ਲੋਕ ਮੁੰਡੇ ਜਿਹੜੇ ਨੇ ਨਸ਼ੇ ਦੇ ਵਿੱਚ ਪਏ ਨੇ, ਮੇਰੇ ਖਿਆਲ 'ਚ ਉਹਨਾਂ 'ਚ ਇਹੀ ਲੱਗਦਾ ਵੀ ਜਿਹੜੇ ਬੱਚਿਆਂ ਨੂੰ ਆਪਣੀ ਜੱਦੀ ਪੁਸ਼ਤੀ ਲਿੰਕ ਸੰਬੰਧ ਨਾਲ ਜੋੜ ਤੋੜ ਰਹੇ ਨੇ, ਉਹ ਲੱਗਦਾ ਤੁਹਾਨੂੰ ਵੀ ਇਸ ਤਰ੍ਹਾਂ?
ਦੇਖੋ, ਜਦੋਂ ਅਸੀਂ ਕਾਲਜ 'ਚ ਪੜ੍ਹਦੇ ਸੀ, ਕੋਈ ਨਸ਼ਿਆਂ ਦੀ ਗੱਲ ਹੀ ਨਹੀਂ ਹੁੰਦੀ ਸੀ। ਸਿਰਫ ਸਪੋਰਟਸ ਦੀ ਗੱਲ ਹੁੰਦੀ ਸੀ। ਕੋਈ ਕਹਿ ਰਿਹਾ ਕਿ ਆਹ ਮੈਚ ਖੇਡਣ ਜਾ ਰਿਹਾ ਹੋ ਰਿਹਾ, ਵੱਧ ਤੋਂ ਵੱਧ ਛੋਟੇ ਮੋਟੇ ਲੜਾਈ ਝਗੜੇ ਕਾਲਜਾਂ 'ਚ ਹੋ ਜਾਂਦੇ ਸੀ, ਉਹ ਵੀ ਕੋਈ ਇੰਨੇ ਤੱਕ ਨਹੀਂ ਪਹੁੰਚਦੇ ਸੀ ਤੇ ਉਹ ਇਲੈਕਸ਼ਨ ਇਲੂਕਸ਼ਨ ਤੱਕ ਖਤਮ ਹੋ ਜਾਂਦੇ ਸੀ। ਪਰ ਨਸ਼ਿਆਂ ਦੇ ਤਾਂ ਕਿਸੇ ਨੇ ਕੋਈ ਸੋਚਿਆ ਹੀ ਨਹੀਂ ਹੁੰਦਾ। ਤੇ ਅੱਜ ਦੀ ਡੇਟ 'ਚ ਤਾਂ ਮੈਨੂੰ ਤਾਂ ਜ਼ਿਆਦਾ ਐਕਸਪੀਰੀਅੰਸ ਨਹੀਂ, ਪਰ ਸਾਰੇ ਕਹਿ ਰਹੇ ਕਿ ਸਕੂਲਾਂ ਦੇ ਬਾਹਰ ਜਿਹੜੀਆਂ ਟੌਫੀਆਂ ਵਿਕ ਰਹੀਆਂ ਨੇ, ਉਹ ਬੱਚੇ ਉਹ ਵੀ ਨਸ਼ਿਆਂ ਵਾਲੀਆਂ ਨੇ।
ਜਿਵੇਂ ਸਟਿੰਗ ਹੈ ਜੀ, ਉਹ ਵੀ ਕਹਿੰਦੇ।
ਹਾਂ, ਤਾਂ ਅੱਜ ਕੱਲ੍ਹ ਪਾਰਟੀ 'ਤੇ ਜਾਓ ਤਾਂ ਹੁਣ ਬੱਚਿਆਂ ਨੂੰ ਹਰ ਵੇਲੇ ਤਾਂ ਨਾਲ ਪੇਰੈਂਟਸ ਜਾ ਨਹੀਂ ਸਕਦੇ। ਔਰ ਅੱਗੇ ਤਾਂ ਕਈ ਵਾਰੀ ਹੁੰਦੇ ਸੀ, ਦੂਜੇ ਨਾਲ ਦੇ ਬੱਚੇ ਦੱਸ ਦਿੰਦੇ ਸੀ ਕਿ ਤੁਹਾਡਾ ਬੱਚਾ ਇਹ ਆਏ ਆ। ਹੁਣ ਉਹ ਸਾਰੇ ਬੱਚੇ ਇੱਕੋ ਹੀ ਤਰ੍ਹਾਂ ਦੇ ਨੇ, ਉਹ ਤਾਂ ਬੜੀ ਪ੍ਰੋਬਲਮ ਤਾਂ ਹੋ ਰਹੀ ਹੈ।
ਅੱਛਾ ਡਾਕਟਰ ਸਾਹਿਬ, ਐਂਡ ਤੇ ਮੈਂ ਤੁਹਾਨੂੰ ਇਹੀ ਪੁੱਛਾਂਗਾ ਵੀ ਤੁਸੀਂ ਜਿਹੜੇ ਲੋਕ ਨੇ ਜਾਂ ਘਰੇਲੂ ਲੋਕ ਨੇ, ਜਿਹੜੇ ਮਜ਼ਦੂਰ ਲੋਕ ਨੇ ਜਾਂ ਜਿਹੜੇ ਸਰਵਿਸਮੈਨ ਲੋਕ ਨੇ, ਇਹਨਾਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਗਾਈਡ ਕਰਨ ਤਾਂ ਕਿ ਉਹ ਕੁਰਾਹੇ ਨਾ ਪੈ ਜਾਣ?
ਸਭ ਤੋਂ ਇੰਪੋਰਟੈਂਟ ਹੈ ਕਿ ਬੱਚੇ ਨੂੰ ਚੰਗੀ ਐਜੂਕੇਸ਼ਨ ਦਿੱਤੀ ਜਾਵੇ ਤੇ ਉਹਨੂੰ ਆਪਣੀ ਫੈਮਿਲੀ, ਆਪਣੇ ਕਲਚਰ ਨਾਲ ਰੋਕ ਕੇ ਜੋੜਿਆ ਜਾਏ। ਪ੍ਰੋਬਲਮ ਇਹ ਹੈ ਕਿ ਅੱਜ ਦੀ ਐਜੂਕੇਸ਼ਨ 'ਚ ਵੀ ਆਪਣੇ ਕਲਚਰ ਬਾਰੇ, ਆਪਣੇ ਸਿੱਖੀਜ਼ਮ ਬਾਰੇ, ਜਿਵੇਂ ਪੰਜਾਬ 'ਚ ਜਾਂ ਹਿੰਦੂ ਪੁਰਾਣੇ ਸੇਂਟਸ ਬਾਰੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ। ਉਹਨਾਂ ਵਿਚਾਰਿਆਂ ਨੂੰ ਕੋਈ ਪਤਾ ਹੀ ਨਹੀਂ, ਉਹਨਾਂ ਦਾ ਆਪਦਾ ਕਲਚਰ ਹੀ ਨਹੀਂ। ਉਹ ਜੇ ਬਾਹਰ ਜਾਂਦੇ ਆ ਤਾਂ ਫਿਰ ਉਹ ਬਾਹਰਲਾ ਕਲਚਰ ਹੀ ਅਡਾਪਟ ਕਰ ਲੈਂਦੇ ਆ। ਤਾਂ ਆਪਣਾ ਕਲਚਰ ਬੜਾ ਵਧੀਆ ਕਲਚਰ ਹੈ। ਇਹਦੇ ਕਲਚਰ ਨੇ ਇੰਨੇ ਸਾਲ ਸਰਵਾਈਵ ਕੀਤਾ ਗਾ। ਇੰਨਾ ਇਹ ਕਲਚਰ, ਚਾਹੇ ਕੌਮ ਇੰਨੀ ਛੋਟੀ ਰਹਿ ਗਈ ਸੀ, ਪਰ ਇਹ ਕਲਚਰ ਤਾਂ ਫਿਰ ਵੀ ਚੱਲਦਾ ਰਿਹਾ। ਸੋ ਇਹੀ ਆਪਣੇ ਬੱਚਿਆਂ ਨੂੰ ਦੇਣਾ ਪਏਗਾ।
ਤਾਂ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹਨਾਂ ਚੀਜ਼ਾਂ ਨਾਲ ਵੀ ਸਹਿਮਤ ਹੋਵੋਗੇ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਜੋ ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਹੈ, ਇਹਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਜਾਂ ਡਾਕਟਰ ਸਾਹਿਬ ਤੋਂ ਕੋਈ ਸਵਾਲ ਕਰਨਾ ਰਹਿ ਗਿਆ ਹੋਵੇ ਜਾਂ ਡਾਕਟਰ ਸਾਹਿਬ ਨੇ ਜਿਹੜੇ ਜਵਾਬ ਦਿੱਤੇ ਨੇ ਉਹਦੇ ਵਿੱਚ ਕੋਈ ਕਮੀ ਹੋਵੇ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਤਾਂ ਕਿ ਅਸੀਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਉਹ ਸਵਾਲ ਕਰ ਸਕੀਏ ਤੇ ਇਹਨਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਗਏ ਇਹਨਾਂ ਨਾਲ ਉਹ ਵੀ ਗੱਲਬਾਤ ਸਾਂਝੀ ਕਰ ਸਕੀਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ ਦੀ ਖਾਸ ਰਿਪੋਰਟ, ਪੰਜਾਬ ਮਾਨਸਾ।